ਇੱਥੇ ਐਚ ਆਈ ਜੀ ਜਿਹੜੇ ਕਲੋਨੀ ਤੇ ਮਕਾਨ ਨੰਬਰ ਬਾਰਾਂ ਸੌ ਪਚਾਨਵੇਂ, ਫੇਜ਼ ਨੰਬਰ ਇੱਕ, ਮਾਡਲ ਟਾਊਨ bathinda ਵਿਖੇ ਸ਼੍ਰੀ ਸੁਨੀਲ ਕੁਮਾਰ ਜੀ ਦੇ ਘਰ ਵਿੱਚੋਂ ਤਕਰੀਬਨ ਉਹਨਾਂ ਨੂੰ ਪਤਾ ਲੱਗਿਆ ਵੀ ਤਿੰਨ ਵਜੇ ਦੇ ਲਗਭਗ ਇੱਕ ਬਹੁਤ ਵੱਡੀ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਸੀ, ਜਿਹਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਸੋਨੇ ਦੇ ਗਹਿਣੇ ਤੇ ਨਗਦੀ ਤੇ ਉਹਨਾਂ ਦਾ ਪਾਸਪੋਰਟ ਤੇ ਇੱਕ ਬੈਗ ਦੇ ਵਿੱਚੋਂ ਕਾਫੀ ਜਿਹੜਾ ਡਾਕੂਮੈਂਟਰੀ ਤੇ ਹੋਰ ਸਮਾਨ ਉਹ ਚੋਰੀ ਹੋ ਗਿਆ ਸੀ। ਤੇ ਜਿਹਦੇ ਸੰਬੰਧੀ ਅਸੀਂ ਪੁਲਿਸ ਵੱਲੋਂ ਮੁਕੱਦਮਾ ਨੰਬਰ ਇੱਕ ਸੌ ਬਾਹਠ ਮਿਤੀ ਬਾਈ ਛੇ ਵੀਹ ਸੌ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਏ, ਤਿੰਨ ਸੌ ਇਕੱਤੀ ਚਾਰ ਬੀ ਐਨ ਐਸ, ਜਿਹੜੀ ਪੁਰਾਣੀ ਚਾਰ ਸੌ ਸਤਵੰਜਾ, ਤਿੰਨ ਸੌ ਅੱਸੀ ਆਈ ਪੀ ਸੀ ਦੇ ਅਧੀਨ ਥਾਣਾ ਸਿਵਲ ਲਾਈਨਜ਼ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਸੀ। ਇਸ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਮਨੀਤ ਕੌਂਡਲ ਜੀ ਦੇ ਦਿਸ਼ਾ ਨਿਰਦੇਸ਼ ਦੇ ਅਨੁਸਾਰ ਤੇ ਇਸ ਮੁਕੱਦਮੇ ਦੀ ਸਾਡੇ ਪੁਲਿਸ ਮੁਲਾਜ਼ਮਾਂ ਦੁਆਰਾ, ਐਸਐਚਓ ਹਰਜੋਤ ਸਿੰਘ ਮਾਨ ਦੁਆਰਾ ਤੇ ਇਹਨਾਂ ਦੀ ਟੀਮ ਦੇ ਵਿੱਚ ਸਪੈਸ਼ਲ ਜਿਹੜਾ ਹੌਲਦਾਰ ਮਨਜੀਤ ਸਿੰਘ ਦੁਆਰਾ ਟੈਕਨੀਕਲ ਤਰੀਕੇ ਦੇ ਨਾਲ ਤੇ ਦੂਸਰਾ ਜਿਹੜਾ ਮੁਖਬਰ ਖਾਸ ਦੀ ਇਤਲਾਹ ਦੇ ਅਨੁਸਾਰ ਇਸ ਵਿੱਚੋਂ ਜਿਸ ਵਿਅਕਤੀ ਨੇ ਇਹ ਚੋਰੀ ਕੀਤੀ ਸੀ, ਉਹਨੂੰ ਅਸੀਂ ਅਠਤਾਲੀ ਘੰਟੇ, ਚੋਰੀ ਹੋਣ ਤੋਂ ਅਠਤਾਲੀ ਘੰਟੇ ਦੇ ਅੰਦਰ ਅੰਦਰ ਇੱਕ ਕਾਰ ਸਮੇਤ ਕਾਬੂ ਕਰਕੇ ਜਿਹੜਾ ਚੋਰੀ ਕੀਤਾ ਸਮਾਨ, ਜਿਹਦੇ ਵਿੱਚੋਂ ਤਕਰੀਬਨ ਵੀਹ ਤੋਲੇ ਸੋਨੇ ਦੇ ਗਹਿਣੇ, ਜਿਨ੍ਹਾਂ ਵਿੱਚੋਂ ਇੱਕ ਤਿੰਨ ਅਹ, ਜਿਹੜੀ ਤਿੰਨ ਚੈਨ ਸੋਨਾ ਤਕਰੀਬਨ ਇਕਵੰਜਾ ਗ੍ਰਾਮ, ਚਾਰ ਚੂੜੀਆਂ ਸੋਨਾ ਸੱਠ ਗ੍ਰਾਮ ਤੇ ਦੋ ਗਜਰੇ ਸੋਨਾ ਚੌਂਤੀ ਗ੍ਰਾਮ, ਦੋ ਵੱਡੇ ਗਜਰੇ ਸੋਨਾ ਪੰਜਾਹ ਗ੍ਰਾਮ ਤੇ ਇੱਕ ਚਾਂਦੀ ਦੀ ਮੂਰਤੀ ਸਿੱਕਾ ਟਾਈਪ ਪੰਜਾਹ ਗ੍ਰਾਮ ਤੇ ਚਾਰ ਚਾਂਦੀ ਦੇ ਸਿੱਕੇ ਤੇ ਹੋਰ ਉਹਦੇ ਵਿੱਚ ਇੱਕ ਉਹਨਾਂ ਦੀ ਜਿਹੜੀ ਅਹ, ਘਰ ਦੇ ਵਿੱਚੋਂ ਊਸ਼ਾ ਰਾਣੀ ਜੀ ਆ, ਉਹਨਾਂ ਦਾ ਪਾਸਪੋਰਟ ਤੇ ਉਹਨਾਂ ਦੇ ਕੁਝ ਸ਼ਨਾਖਤੀ ਕਾਰਡ ਤੇ ਉਹਨਾਂ ਦਾ ਇੱਕ ਅਹ, ਜਿਹੜਾ ਹੈਂਡੀਕੈਪ ਦਾ ਸਰਟੀਫਿਕੇਟ ਤੇ ਇੱਕ ਵੱਡਾ ਪਰਸ ਤੇ ਇੱਕ ਹੋਰ ਛੋਟਾ ਪਰਸ, ਉਹ ਜਿਹੜਾ ਚੋਰੀ ਅਹ, ਹੋਇਆ ਸੀ ਸਮਾਨ, ਉਹ ਅੱਜ ਅਸੀਂ ਚੌਵੀ ਕੁ ਅਠਤਾਲੀ ਘੰਟੇ ਦੇ ਅੰਦਰ ਅੰਦਰ ਬਰਾਮਦ ਕਰਕੇ ਇਹ ਸੰਜ- ਇੱਕ ਚੋਰ ਸੀ ਸੰਜੂ ਪੁੱਤਰ ਕਾਕਾ ਸਿੰਘ ਵਾਸੀ ਦੰਗਾ ਦੰਗਾ ਕਲੋਨੀ bathinda ਪਾਸੋਂ ਅਸੀਂ ਬਰਾਮਦ ਕੀਤਾ।
ਕਿੰਨੇ ਤੋਲੇ ਸੋਨਾ ਸੀਗਾ ਟੋਟਲ?
ਇਹ ਤੇ ਜਿਹੜਾ ਸੋਨਾ ਹੈ ਤ- ਤਕਰੀਬਨ ਵੀਹ ਤੋਲੇ ਦੇ ਲਗਭਗ ਸੋਨਾ, ਸੋਨੇ ਦੇ ਗਹਿਣੇ।
ਬੰਦੇ ਕਿੰਨੇ?
ਚੋਰੀ ਕਿਵੇਂ ਹੋਈ
ਇਹ ਚੋਰੀ ਘਰ ਦੇ ਵਿੱਚੋਂ ਰਾਤ ਸਮੇਂ ਜਦੋਂ ਪਰਿਵਾਰ ਸੁੱਤਾ ਹੋਇਆ ਸੀਗਾ ਤੇ ਇਹ ਸੰਜੂ ਉਹਨਾਂ ਦੇ ਘਰ ਦੇ ਵਿੱਚੋਂ ਘਰ ਦੇ ਵਿੱਚ ਦਾਖਲ ਹੋ ਕੇ ਦਰਵਾਜ਼ਾ ਤੋੜ ਕੇ ਤੇ ਅੰਦਰ ਦਾਖਲ ਹੋ ਕੇ ਤੇ ਕਮਰੇ ਦੇ ਵਿੱਚੋਂ ਉਹਨਾਂ ਦਾ ਇਹ ਬੈਗ ਦੇ ਵਿੱਚ, ਇੱਕ ਲੇਡੀਜ਼ ਬੈਗ ਦੇ ਵਿੱਚ ਇਹ ਸਾਰਾ ਸਮਾਨ ਰੱਖਿਆ ਹੋਇਆ ਸੀ ਤੇ ਉਹ ਇਹ ਚੋਰੀ ਕਰਕੇ ਲੈ ਗਿਆ ਸੀ।
ਤੇ ਪੈਸੇ
ਇਹ ਸੰਜੂ ਭੇਤੀ ਸੀਗਾ ਜੀ?
ਨਕਦੀ ਵੀ ਦੱਸੀ ਜਾ ਰਹੀ ਹੈ
ਨਗਦੀ ਸੀ ਪੰਜਾਹ ਹਜ਼ਾਰ ਰੁਪਏ ਦੇ ਸਰ।
ਤੇ ਹਾਂ, ਨਗਦੀ ਪੰਜਾਹ ਹਜ਼ਾਰ ਰੁਪਈਏ ਦੇ ਲਗਭਗ ਨਗਦੀ ਵੀ ਸੀ।
ਬਰਾਮਦ ਬਰਾਮਦ
ਉਹ ਵੀ ਬਰਾਮਦ ਹੋ ਗਈ ਕਿ ਨਹੀਂ?
ਇਹ ਹਾਂਜੀ ਆ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀਹ ਤੋਲੇ ਸੋਨਾ ਤੇ ਬਾਕੀ ਜਿਹੜਾ ਸਮਾਨ ਉਹ ਅਸੀਂ ਬਰਾਮਦ ਕਰ ਲਿਆ।
ਬਰਾਮਦਗੀ ਕਿੰਨੀ ਹੋਈ ਬਰਾਮਦਗੀ?
ਕੈਸ਼ ਬਰਾਮਦ?
ਉਹ ਅਜੇ ਅਸੀਂ ਇਹਨੂੰ ਗ੍ਰਿਫਤਾਰ ਕੀਤਾ ਤੇ ਹੁਣ ਪੁਲਿਸ ਰਿਮਾਂਡ ਲੈ ਕੇ ਉਹਦੀ ਵੀ ਅਸੀਂ ਬਰਾਮਦਗੀ।
ਕਿੰਨੇ ਬੰਦੇ ਦਾ ਆਉਣ ਜਾਣ ਸੀ ਕੀ ਇਹ ਸੰਜੂ ਕੰਮ ਕੀ ਕਰਦਾ ਵੀ ਉਹਨੂੰ ਇੰਨਾ ਇਹਦੇ ਘਰ ਇਹਨਾਂ ਦੇ ਘਰ ਦਾ ਭੇਤ ਸੀਗਾ?
ਇਹ ਜਿਹੜਾ ਸੰਜੂ ਇਹ ਲਾਗੇ ਹੀ ਦੰਗਾ ਕਲੋਨੀ ਦੇ ਵਿੱਚ ਦਾ ਰਹਿਣ ਵਾਲਾ, ਦੰਗਾ ਪੀੜਤ ਕਲੋਨੀ ਦਾ ਇਹ ਰਹਿਣ ਵਾਲਾ ਤੇ ਇਹ ਜਿਹੜਾ ਵੇਲਰ ਟਾਈਪ ਨੌਜਵਾਨ ਆ, ਪਹਿਲਾਂ ਵੀ ਇਹਦੇ ਤੇ ਚਾਰ ਜਿਹੜੇ ਚੋਰੀ ਦੇ ਸੰਬੰਧੀ ਮੁਕੱਦਮੇ ਦਰਜ ਹੈ।
ਇਕੱਲਾ ਸੀ ਕਿ ਹੋਰ ਵੀ ਇਹਦੇ ਨਾਲ?
ਨਹੀਂ, ਇਹ ਇਕੱਲਾ ਹੀ ਫਿਗਰ ਹੋਇਆ।
ਸਰ, ਐਗਜ਼ੈਕਟਲੀ ਕਿੰਨੇ ਵਜੇ ਚੋਰੀ ਹੋਈ ਸੀ? ਕਿਉਂਕਿ ਘਰ ਦੇ ਕਹਿੰਦੇ ਸੀ ਲਾਈਟ ਜਗਦੀ, ਦੋ ਵਾਰ ਦੇਖਣ ਲਾਈਟ ਜਗਦੀ ਸੀਗੀ, ਤਾਂ ਕਿੰਨੇ ਵਜੇ ਦੇਖੀ?
ਇਹ ਚੋਰੀ ਹੋਈ ਆ ਤੇ ਇੱਕ ਵਜੇ ਤੋਂ ਲੈ ਕੇ ਦੋ ਵਜੇ ਦੇ ਦਰਮਿਆਨ ਇਹ ਚੋਰੀ ਹੋਈ ਆ। ਪਰਿਵਾਰ ਨੂੰ ਰਾਤ ਤਿੰਨ ਵਜੇ ਤੜਕੇ ਜਦੋਂ ਪਰਿਵਾਰ ਦਾ ਕੋਈ ਜੀ ਉੱਠਿਆ, ਉਹਨਾਂ ਨੂੰ ਲਾਈਟ ਜਗਦੀ ਉਹਨਾਂ ਨੇ ਦੇਖੀ ਤੇ ਉਹਨਾਂ ਨੂੰ ਪਤਾ ਤੜਕੇ ਤਿੰਨ ਵਜੇ ਲੱਗਿਆ।
ਇਹ ਜਿਹੜਾ ਸੋਨਾ ਜੀ ਨੇ ਆਪਣੇ ਪਾਸ ਰੱਖਿਆ ਚੋਰੀ ਕਰਨ ਤੋਂ ਬਾਅਦ ਜਾਂ ਕਿਸੇ ਨੂੰ ਹੈਂਡ ਓਵਰ?
ਨਹੀਂ, ਇਹਦੇ ਇਹਦੇ ਪਾਸ ਹੀ ਸੀਗਾ ਸੋਨਾ।
ਸਰ, ਫੜਿਆ ਕਿੱਥੇ ਗਏ?
ਇਹ ਅਸੀਂ ਇਹਨੂੰ, ਸਾਡੀ ਜਿਹੜੀ ਪੁਲਿਸ ਪਾਰਟੀ ਹੈ, ਇਹਨੂੰ ਬੋਹੇ ਤੋਂ ਗ੍ਰਿਫਤਾਰ ਕੀਤਾ।
ਸਰ, ਜਿਹੜੀ ਇਹ ਗੱਡੀ ਤੁਸੀਂ ਕਹਿ ਰਹੇ ਹੋ ਰਿਕਵਰ ਕੀਤੀ ਹੈ, ਇਹਦੀ ਹੈ ਕਿ ਕਿਸੇ ਹੋਰ ਦੀ ਹੈ?
ਇਹਦੇ ਬਾਰੇ ਹੁਣ ਦੌਰਾਨੇ ਇਨਵੈਸਟੀਗੇਸ਼ਨ ਅਸੀਂ ਇਹ ਪਤਾ ਲਗਾਵਾਂਗੇ ਵੀ ਇਹ ਗੱਡੀ ਦੀ ਮਾਲਕੀ ਬਾਰੇ ਪਤਾ।
ਉਹ ਸੇਲ ਕਰਨ ਗਿਆ ਸੀ ਜਾਂ ਵੈਸੇ ਹੀ ਲੁੱਕ ਗਿਆ ਸੀ?
ਹਾਂਜੀ,
ਉਹ ਹੈ ਉਹ ਇਹ ਜਿਹੜਾ ਹੈਗਾ।
ਹਾਂ, ਇਹ ਸੇਲ ਕਰਨ ਦੇ ਚੱਕਰ ਦੇ ਵਿੱਚ ਹੀ ਘੁੰਮ ਰਿਹਾ ਸੀ।
ਠੀਕ ਹੈ ਜੀ, ਓਕੇ।
ਇਹ ਜਿਹੜੀ ਪਾਕ ਦੀ ਗੱਲ ਆ ਵੀ ਜਿਹੜੀ ਮਾਤਾ ਦਾ ਇਹ ਚੋਰੀ ਦਾ ਮਤਲਬ ਇਹ ਜਿਹੜਾ ਸਮਾਨ ਸੀਗਾ ਉਹ ਚੋਰ ਚੋਰੀ ਕਰਕੇ ਲੈ ਗਿਆ ਸੀ। ਇੱਕ ਇਹ ਊਸ਼ਾ ਰਾਣੀ ਮਾਤਾ ਜੀ ਦਾ ਨੇ ਸੰਭਾਲ ਕੇ ਰੱਖਿਆ ਸੀ ਤੇ ਉਹ ਬੜਾ ਮਤਲਬ ਉਹ ਸਦਮੇ ਦੇ ਵਿੱਚ ਸੀ ਤੇ ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਸਮਾਨ ਇਹ ਸਾਰਾ ਬਰਾਮਦ ਹੋ ਗਿਆ ਤੇ ਉਹਨਾਂ ਦੇ ਵਿੱਚ ਉਹਨਾਂ ਦੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ ਤੇ ਬੜਾ ਉਹਨਾਂ ਨੇ ਪ੍ਰਮਾਤਮਾ ਨੂੰ ਦੁਆਵਾਂ ਦੇ ਰਿਹਾ ਵੀ ਇਹ ਵੀ ਮੇਰਾ ਸਾਰਾ ਸਮਾਨ ਪੁਲਿਸ ਨੇ ਬਰਾਮਦ ਕਰ ਲਿਆ।
ਇੱਕ ਚੋਰੀ ਹੋਈ ਸੀ, ਪੁਲਿਸ ਨੇ ਉਹ ਚੋਰੀ ਲੱਭ ਕੇ ਦਿੱਤਾ, ਚੋਰੀ ਦਾ ਸਮਾਨ ਹੈ, ਕਿੰਨੀ ਕੁ ਖੁਸ਼ੀ ਹੈ?
ਹਾਂ। ਮੈਨੂੰ ਬੇਟੇ ਜਿੰਨੀ ਤੁਸੀਂ ਕਹੋਗੇ ਮੈਂ ਉਹਦਾ ਬਿਆਨ ਕਰ ਨਹੀਂ ਸਕਦਾ।
ਜਦੋਂ ਚੋਰੀ ਹੋ ਗਈ ਸੀ ਕਿੰਨਾ ਕੁ ਸਦਮਾ ਲੱਗਿਆ?
ਮੈਨੂੰ ਬੇਟੇ ਬਸ ਪੁੱਛੋ ਨਾ ਬੇਟੇ, ਮੈਂ ਤਾਂ ਟੀਕੇ ਤੇ ਟੀਕੇ ਲਵਾਈ ਜਾਂਦੀ ਹਾਂ। ਮੈਂ ਤਾਂ
ਇਹ ਜਿਹੜਾ ਗੋਲਡ ਸੀਗਾ, ਇਹਦੇ ਨਾਲ ਤੁਹਾਡੀਆਂ ਯਾਦਾਂ ਵੀ ਕੋਈ ਜੁੜੀਆਂ ਸੀ?
ਮੇਰੀ ਪਚਵੰਜਾ ਸਾਲ ਉਹ ਵਿਆਹ ਵੇਲੇ ਦਾ ਹੀ ਹੈ ਬੇਟੇ ਮੇਰਾ।
ਮਦਰ ਦਾ ਹੀ ਪਾਏ ਹੋਏ ਹੈ।
ਇਹ ਜਿਹੜਾ ਚੋਰ ਸੀ, ਤੁਸੀਂ ਇਹਨੂੰ ਜਾਣਦੇ ਹੋ ਇਕੱਲੇ?
ਨਹੀਂ ਬੇਟੇ, ਮੈਂ ਕੁਛ ਨਹੀਂ।
ਫਿਰ ਕਿਵੇਂ ਘਰੇ ਵੜਿਆ ਹੈ?
ਬੇਟੇ, ਸਾਡੇ ਚੱਲ ਰਹੀ ਸੀਗੀ ਕੰਸਟਰਕਸ਼ਨ ਚੱਲੀ ਹੋਈ ਸੀ, ਉਹ ਨੀਚੇ ਤਾਂ ਖੁੱਲ੍ਹਾ ਹੀ ਸੀ।
ਠੀਕ ਹੈ ਜੀ।
ਉੱਤੋਂ ਮਤਲਬ ਸਾਡੀ ਜਿਹੜੀ ਜਾਲੀ ਸੀਗੀ ਤੇ ਦਰਵਾਜ਼ਾ ਸੀ, ਉਹ ਪਟਾ ਕੇ ਸਿਉਂਕ ਲੱਗੀ ਹੋਈ ਸੀਗੀ ਵੀ ਉਹਨੂੰ ਕਰਵਾਇਆ ਪੁਲਿਸ ਕਰੀ ਸੀ। ਉਹ ਫਿਰ ਹਲੇ ਬ- ਲੱਗਣਾ ਨਹੀਂ ਸੀ ਕੁਛ। ਉਹ ਮੂਹਰੇ ਬੇਟੇ ਨੇ ਕੀ ਕੀਤੀ, ਜਾਲੀ ਲਾਤੀ, ਮੂਹਰੇ ਸਿਲੰਡਰ ਰੱਖਤਾ ਤੇ ਵੀ ਚਲੋ ਜਾਲੀ ਬਿ- ਬਿੱਲੀ ਤੋਂ ਅਸਲ ਤਾਂ ਸਾਨੂੰ ਬਿੱਲੀ ਦਾ ਡਰ ਸੀ ਵੀ ਅੰਦਰ ਆ ਗਈ।
ਚੋਰਾਂ ਬਾਰੇ ਤਾਂ ਪ- ਕਦੋਂ ਦਿਮਾਗ 'ਚ ਗੱਲ ਨਹੀਂ
ਚੋਰ ਦੀ ਤਾਂ ਸਾਨੂੰ ਹੈ ਹੀ ਨਹੀਂ ਸੀ ਵੀ ਬਿੱਲੀ ਆ ਗਈ, ਸਾਡਾ ਨੁਕਸਾਨ ਕਰ ਜੂ ਕੁਛ ਤੇ।
ਕੀ ਕਹੋਗੇ, ਪੁਲਿਸ ਨੇ ਅਹ, ਅੜਤਾਲੀ ਘੰਟਿਆਂ ਵਿੱਚ ਵਿੱਚ ਚੋਰ ਕਾਬੂ?
ਹਾਂ ਹਾਂ।
ਕੀ ਕਹਿਣਾ ਚਾਹੋਗੇ ਪੁਲਿਸ ਨੂੰ?
ਮੈਂ ਤਾਂ ਜੀ ਇਹਨਾਂ ਦਾ ਤੁਹਾਨੂੰ ਕਹਿਤਾ ਵੀ ਧੰਨਵਾਦ ਕਰ ਰਹੀ ਹਾਂ ਤੇ ਮੈਂ ਇਹਨਾਂ ਦਾ ਕੁਛ ਵੀ ਨਹੀਂ ਦੇਣ ਦੇ ਸਕਦੀ, ਜਿਹੜੇ ਮੇਰੇ ਬੱਚਿਆਂ ਦਾ, ਮੇਰੇ ਬੱਚੇ ਹੀ ਹੈ ਇਹ ਪੁਲਿਸ ਵਾਲੇ।
ਐਸਐਸਪੀ
ਧੰਨਵਾਦ। ਠੀਕ।
ਇਹ ਮੇਰਾ ਬੇਟਾ ਛੋਟਾ, ਉਹ ਵੱਡੇ ਹੈ ਮੇਰੇ, ਜਿਨ੍ਹਾਂ ਨੇ ਮੈਨੂੰ
ਠੀਕ।
ਮੈਡਮ ਦਾ
ਇੰਨੀ ਮੇਰੀ ਮਦਦ ਕਰਕੇ ਤੇ ਮੇਰਾ ਮੈਨੂੰ ਮਾਂ ਦੇ ਰੂਪ ਦੇ ਵਿੱਚ ਮੰਨ ਕੇ ਉਹਨਾਂ- ਉਹਨਾਂ ਨੇ ਇਹ ਕਿਹਾ ਸੀ, ਕਹਿੰਦੇ ਡੀਐਸਪੀ ਨੇ, ਕਹਿੰਦੇ ਵੀ, ਅਹ, ਮਾਤਾ ਜੀ, ਸਾਨੂੰ ਤੁਸੀਂ ਮਾਂ ਦਿਸਦੇ, ਸਾਨੂੰ ਮਾਂ ਦਿਸਦੇ, ਅਸੀਂ ਤੁਹਾਡਾ ਕਰਾਂਗੇ, ਤੁਸੀਂ ਹੌਸਲਾ ਰੱਖੋ।
ਸਮਾਨ। ਠੀਕ ਠੀਕ ਹੈ, ਠੀਕ ਹੈ, ਠੀਕ।
ਆਪਾਂ ਸ਼ੋਰਟ ਕਰ ਲਈਏ।
ਸੁਨੀਲ ਕੁਮਾਰ ਗੁਪਤਾ ਜੀ।
ਸੁਨੀਲ ਕੁਮਾਰ ਜੀ, ਜਿਹੜੀ ਚੋਰੀ ਹੋਈ ਸੀ, ਪਹਿਲਾਂ ਤਾਂ ਚੋਰੀ ਹੋਈ ਕਦੋਂ ਸੀ ਤੇ ਕਿਵੇਂ ਹੋਈ?
ਇਹ ਚੋਰੀ ਹੋਈ ਹੈ ਜੀ, ਮੈਂ ਸਾਢੇ ਬਾਰਾਂ ਵਜੇ ਉੱਨੀ ਤਰੀਕ ਨੂੰ, ਅਹ ਵੀਹ ਹੋ ਗਈ ਸੀ, ਵੀਹ ਤਰੀਕ ਨੂੰ ਸਵੇਰੇ ਸਾਢੇ ਬਾਰਾਂ ਵਜੇ ਮੈਂ ਮਤਲਬ ਚਿਰਾਗ ਸੀਗੇ, ਦੁਆ ਸਲਾਮ ਕਰਕੇ ਮੈਂ ਸੁੱਤਾ ਜੀ। ਉਸ ਤੋਂ ਬਾਅਦ ਦੋ ਕੁ ਵਜੇ ਮੰਮੀ ਉੱਠੇ, ਲਾਈਟਾਂ ਜਗ ਰਹੀਆਂ ਸੀ ਘਰ ਦੀਆਂ ਸਾਰੀਆਂ। ਮੰਮੀ ਨੂੰ ਐ ਸੀ ਕਿਉਂਕਿ ਸਾਡੇ ਘਰ ਕੰਸਟਰਕਸ਼ਨ ਨੇ ਤੇਰਾਂ ਮਹੀਨੇ ਹੋ ਗਏ ਚੱਲਦੀ ਨੂੰ ਵੀ ਅਸੀਂ ਨਾ ਲਾਈਟਾਂ ਚੱਲ ਲੈਂਦੇ ਹਾਂ, ਤੁਰਦੇ ਫਿਰਦੇ ਰਹਿੰਦੇ ਹਾਂ, ਅੱਧੇ ਪੌਣੇ ਘੰਟੇ ਬਾਅਦ ਦੇਖਦੇ ਚੈੱਕ ਕਰਦੇ ਰਹਿੰਦੇ ਹਾਂ ਵੀ ਕੋਈ ਮਤਲਬ ਐਦਾਂ ਦੀ ਵਾਰਦਾਤ ਕਦੇ ਵੀ ਨਹੀਂ ਹੋਈ। ਮੇਰੇ ਘਰੇ ਕਿੰਨੀ ਮਿਸਤਰੀ ਆ ਗਏ, ਮਜ਼ਦੂਰ ਲਾ ਕੇ ਚਲੇ ਗਏ। ਤਾਂ ਉਹ ਕਿਆ ਹੋਇਆ ਵੀ ਸਾਢੇ ਬਾਰਾਂ ਮੈਂ ਸੋਇਆ, ਮੈਂ ਕਿਹਾ ਚਲੋ ਹੁਣ ਮੈਂ ਕਰਦਾ, ਤੇ ਦੋ ਵਜੇ ਮੰਮੀ ਨੇ ਦੇਖਿਆ ਲਾਈਟ ਜਗੀ, ਇਹਨਾਂ ਸੋਚਿਆ ਵੀ ਮੈਂ ਹੁਣੀ ਸੁੱਤਾ ਵੀ ਚੱਲ ਮੈਂ ਜਗਾਤੀ ਹੋਣੀ ਹੈ, ਵੀ ਅਸੀਂ ਜਗਾਉਂਦੇ ਹੀ ਰਹਿੰਦੇ ਹਾਂ। ਪਰ ਜਦੋਂ ਮੈਂ ਤਿੰਨ ਵਜੇ ਉੱਠ ਕੇ ਦੇਖਿਆ ਵੀ ਲਾਈਟ ਮੰਮੀ ਦੇ ਕਮਰੇ ਦੀ ਕਿਵੇਂ ਜਗੀ ਜਾਂਦੀ ਹੈ, ਮੈਂ ਭੱਜ ਕੇ ਮੰਮਾ ਨੂੰ ਉਠਾਇਆ ਤਾਂ ਮੰਮਾ ਹੜਬੜਾ ਕੇ, ਐਕਚੁਅਲੀ ਕੀ ਹੈ, ਮੰਮੀ ਪਰਸ ਹਮੇਸ਼ਾ ਆਪਣੇ ਕਸਟਡੀ 'ਚ ਰੱਖ ਦਿੰਦੇ ਸੀ। ਉਦੋਂ ਮੰਮੀ ਤੋਂ ਮੈਂ ਹਜ਼ਾਰ ਰੁਪਇਆ ਲਿਆ ਸੀ, ਮੈਂ ਮਿਸਤਰੀ ਨੂੰ ਦੇਣਾ ਸੀ। ਮੈਂ ਕਿਹਾ ਮੰਮਾ ਹਜ਼ਾਰ ਰੁਪਇਆ ਦੀ। ਉਹ ਕਦੇ ਕੁਦਰਤੀ ਮੰਮੀ ਬ- ਆਪਣੇ ਵਾਲੇ ਕਮਰੇ 'ਚ ਬੈੱਡ ਤੇ ਰੱਖ ਕੇ ਭੁੱਲ ਗਈ, ਦਿਮਾਗ 'ਚੋਂ ਨਿਕਲ ਗਿਆ ਨਾ ਵੀ ਮੈਂ ਮੇਰਾ ਪਰਸ। ਉਹ ਤਾਂ ਮੰਮੀ ਹੜਬੜਾ ਕੇ ਫਟਾਫਟ ਤਿੰਨ ਵਜੇ ਉੱਠੇ, ਕਹਿੰਦੇ ਮੇਰਾ ਤਾਂ ਕਾਫੀ ਪਰਸ ਪਿਆ ਸੀ ਉੱਥੇ, ਭੱਜ ਕੇ ਫਟਾਫਟ, ਮੈਂ ਜ਼ਿੰਦਗੀ 'ਚ ਉਹਨਾਂ ਨੂੰ ਭੱਜਦੇ ਨਹੀਂ ਦੇਖਿਆ ਕਿਉਂਕਿ ਹੈਂਡੀਕੈਪ ਆ, ਫਟਾਫਟ ਉੱਧਰ ਭੱਜ ਦੱਬ ਕੇ ਭੱਜੇ ਜੀ ਜਾ ਕੇ। ਬਸ ਇਹ ਤਾਂ ਚੀ- ਚੀਕਾਂ ਮਾਰਨ ਲੱਗ ਗਏ ਜੀ, ਪਿੱਟਣ ਲੱਗ ਗਏ, ਮਤਲਬ ਮੈਂ ਸਮਝੋ ਵੀ ਦਿਮਾਗ ਤੇ ਬੋਝ ਪੈ ਗਿਆ। ਫਿਰ ਮੈਂ ਗੁਆਂਢੀਆਂ ਨੂੰ ਜਗਾਇਆ, ਸਾਰੇ ਗੁਆਂਢੀਆਂ ਨੇ ਆ ਕੇ ਮੇਰੇ ਮਦਰ ਨੂੰ ਸੰਭਾਲਿਆ।
ਵੀ ਵੀ ਮੇਰੀ ਤਾਂ ਦਸਾਂ ਨੌਆਂ ਦੀ, ਪਚਵੰਜਾ ਸਾਲ ਦੇ ਮੇਰੀ ਮਾਂ ਦੇ, ਮੇਰੀ ਸੱਸ ਦੇ ਗਹਿਣੇ ਵੀ ਮੇਰੇ ਤਾਂ ਕਾਕਾ ਗਏ ਸਾਰਾ ਪੰਜਾਹ ਹਜ਼ਾਰ।
ਪੁਲਿਸ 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 ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਬੜੀ ਜਲਦੀ ਉਹਨਾਂ ਨੇ ਟ੍ਰੇਸ ਕਰ
ਬਹੁਤ ਐਸਐਸਪੀ ਮੈਡਮ ਦੇ ਅਸੀਂ ਦਿਲੋਂ ਧੰਨਵਾਦ ਹੈ ਜੀ, ਸਾਨੂੰ ਸਾਡੇ ਜ਼ਿਲ੍ਹੇ ਨੂੰ ਇੰਨੇ ਅੱਛੇ ਮਤਲਬ ਮੈਡਮ ਮਿਲੇ ਹੈ, ਜ਼ਿਲ੍ਹੇ ਦੀਆਂ ਮਤਲਬ ਵਾਰਦਾਤਾਂ ਘਟੀਆਂ ਹੈ। ਇਹੋ ਜਿਹੇ ਕੰਮ ਹੋ ਰਹੇ ਆ ਤਾਂ ਇਹਦੇ ਨਾਲ ਤਾਂ ਐਂ ਲੱਗ ਰਿਹਾ ਵੀ bathinda ਸੇਫ ਹੈ, ਅਸੀਂ ਇਹ ਗੱਲ ਕਹਾਂਗੇ।
ਹੂੰ।
ਬਾਕੀ ਇਹ ਸੀ ਵੀ ਮੈਂ ਉਸ ਦਿਨ ਪੰਜਾਹ ਹਜ਼ਾਰ ਰੁਪਇਆ ਕਢਾ ਕੇ ਲਿਆ ਕੇ ਦਿੱਤਾ ਜੀ ਬੈਂਕ 'ਚ, ਮੰਮੀ ਨੂੰ ਪੈਨਸ਼ਨ ਸੀ, ਮੰਮੀ ਨੂੰ ਪੈਨਸ਼ਨਰ ਹੈ ਜੀ, ਟੀਚਰ ਰਿਟਾਇਰ ਹੋਏ ਆ। ਬਸ ਉਹ ਸਾਨੂੰ ਦੁੱਖ ਹੈ ਵੀ ਸਾਡੀ ਦਸਾਂ ਨੌਹਾਂ ਦੀ ਕਮਾਈ ਉਹ ਸਾਡੀ ਮਤਲਬ ਸਾਨੂੰ
ਲੱਗਦਾ ਕਈ ਵਾਰੀ ਆਪਾਂ ਅਹ, ਜਲਦਬਾਜ਼ੀ ਕਰਦੇ ਹੁੰਦੇ ਆ ਵੀ ਅਹ, ਪੁਲਿਸ ਨੂੰ ਜਲਦੀ ਕਰਨੀ ਚਾਹੀਦੀ ਹੈ ਕਾਰਵਾਈ, ਲੱਗਦਾ ਸਮਾਂ ਦੇਣਾ।
ਨਹੀਂ। ਸਾਨੂੰ ਯਕੀਨ ਇੰਨਾ ਕੁ ਦਵਾਤਾ ਸੀਗਾ ਕਿ ਮੇਰੇ ਮਦਰ ਥੋੜਾ ਜਿਹਾ ਇਮੋਸ਼ਨ ਸੀਗੇ, ਉਹ ਬਰਦਾਸ਼ਤ ਨਹੀਂ ਕਰ ਪਾ ਰਹੇ ਸੀ। ਅੱਜ ਸਵੇਰੇ ਵੀ ਇੰਜੈਕਸ਼ਨ ਲਵਾ ਕੇ ਸਵਾਇਆ ਇਹਨਾਂ ਨੂੰ, ਕੱਲ ਵੀ ਰਾਤੀ ਇੰਜੈਕਸ਼ਨ ਲਵਾਇਆ ਗਿਆ, ਕਿਉਂਕਿ ਮੇਰੇ ਬੇਟੇ ਡਾਕਟਰ ਆ, ਉਹਨਾਂ ਨੇ ਆਪਣੇ ਦੋਸਤ ਨੂੰ ਬੁਲਾ ਕੇ ਟੀਕਾ ਲਵਾਇਆ।
ਹੂੰ। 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 ਹੂੰ।
ਮਦਰ ਮੇਰੇ ਤਾਂ ਥੋੜਾ ਜਿਹਾ ਰਿਲੈਕਸ ਹੋਏ, ਫਿਰ ਫਿਰ ਰੋਣ ਲੱਗ ਜਾਂਦੇ ਸੀਗੇ ਜੀ। ਤਾਂ ਪਰ ਜਲਦਬਾਜ਼ੀ ਇਹ ਹੁੰਦਾ ਵੀ ਜਿਹਦੇ ਮਨ ਨੂੰ ਲੱਗੀ ਹੁੰਦੀ ਆ ਉਹਨੂੰ ਐ ਹੁੰਦਾ ਵੀ ਮੇਰਾ ਘੰਟੇ 'ਚ ਹੀ ਕੰਮ ਹੋ ਜੇ ਤਾਂ ਵੀ ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ ਗਾ।
ਹੂੰ।
ਬਸ ਫਿਰ ਉਹ ਜਿਵੇਂ ਅੜਤਾਲੀ ਘੰਟਿਆਂ ਦੇ ਵਿੱਚ ਸੋਲਵ ਕੀਤੀ ਹੈ ਤੇ ਇੱਕ ਬਸ ਕਹਿ ਰਿਹਾ ਵੀ ਇੱਕ ਚੈਨੀ ਨਹੀਂ ਮਿਲੀ, ਤੇ ਜਿਵੇਂ ਕਹਿੰਦੇ ਮੇਰੇ ਦਸਾਂ ਨੌਹਾਂ ਦੀ ਮੇਰੀ ਪੈਨਸ਼ਨ ਸੀ, ਮੇਰੇ ਫਾਦਰ ਦੀ ਪੈਨਸ਼ਨ ਸੀ, ਡਾਲਰ ਸੀਗੇ ਜੀ, ਬਸ ਉਹ ਨਹੀਂ ਇਹ ਰਿਕਵਰ ਕਰ ਮੈਂ ਬਸ ਕਹਿੰਦੇ ਆ ਵੀ ਮੇਰਾ ਰਹਿ ਗਿਆ।
ਹੂੰ।
ਉਹ ਹਜੇ ਵੀ ਮੈਂ ਇਹਨਾਂ ਨੂੰ ਬਹੁਤ ਸਮਝਾਇਆ, ਮੈਂ ਕਿਹਾ ਮੈਮ ਐਸਐਸਪੀ ਮੈਡਮ ਦੀ ਬਹੁਤ ਜ਼ਿਆਦਾ ਵੱਡੀ ਇਹ ਉਪਲਬਧੀ ਹੈ ਵੀ ਇਦੋਂ ਵੱਡੀ ਅੜਤਾਲੀ ਘੰਟੇ 'ਚ ਸੋਲਵ ਜੇ ਮੰਨ ਲਓ ਨਾ ਹੁੰਦੀ ਤਾਂ ਮੈਨੂੰ ਐਂ ਲੱਗਦਾ ਸੀ ਮੈਂ ਮੇਰੇ ਮਦਰ ਨੂੰ ਹੱਥੋਂ ਖੋ ਲੈਣਾ ਸੀ, ਵੀ ਇਹਨਾਂ ਤੋਂ ਬਰਦਾਸ਼ਤ ਨਹੀਂ ਹੋ ਰਹੀ ਸੀ।
ਠੀਕ ਹੈ ਜੀ, ਠੀਕ ਹੈ, thank you. ਇੱਕ ਵਾਰੀ।